ਅੰਮ੍ਰਿਤਪਾਲ ਦੇ ਨਸ਼ੇ ਛਡਾਉਣ ਦੀ ਗੱਲ ਕਰ, ਉਹਦੇ ਤੇ ਵੱਡੇ ਸਵਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਖੜੇ ਕੀਤੇ ਨੇ, ਕਹਿੰਦੇ ਸਿਰਫ ਇਹ ਪ੍ਰਚਾਰ ਆ। ਕਿੰਨਾ ਦਾ ਨਸ਼ਾ ਛਡਾਇਆ? ਕੋਈ ਲਿਸਟ ਦਿਖਾਇਆ ਕਿ?
ਤੂੰ ਕਰ ਲਾ ਪ੍ਰਚਾਰ ਤੂੰ, ਮੈਂ ਕਿਸ ਨੂੰ ਦਿਖਾਉਣਾ ਨੌਜਵਾਨ ਅਨੇਕਾਂ ਜੁੜੇ ਤੇਰੇ ਨਾਲ? ਇੱਕ ਵੀ ਜਿਹੜਾ ਦਿਖਾ ਦੇ ਮੈਨੂੰ, ਇੱਕ ਵੀ ਤੂੰ ਇਹ ਦਿਖਾ ਦੇ ਵੀ ਕਿਸੇ ਨੌਜਵਾਨ ਉਮਰ 'ਚ ਤੂੰ ਕਰ ਲਾ ਪ੍ਰਚਾਰ ਭਰਾਵਾ, ਤੈਨੂੰ ਕਿਹਨੇ ਤੇਰੇ ਹੱਥ ਬੰਨੇ ਨੇਗੇ? ਕਿਉਂਕਿ ਤੇਰੇ ਹੱਥ ਉਹਨੇ ਬੰਨੇ ਹੋਏ ਨੇ, ਉਹ ਇੰਦਰਾ ਗਾਂਧੀ ਦੀ ਉਸ ਕਾਂਗਰਸ ਨੇ, ਉਸਨੇ ਤੇਰੇ ਹੱਥ ਬੰਨੇ ਹੋਏ ਨੇ, ਸਾਡੇ ਹੱਥ ਉਹਨੇ ਨਹੀਂ ਬੰਨੇ ਹੋਏ। ਤੂੰ ਤਾਂ ਨਹੀਂ ਪ੍ਰਚਾਰ ਕਰ ਸਕਦਾ, ਤੂੰ ਤਾਂ ਉਹਨਾਂ ਦੇ ਕਿਤੇ ਸੋਨੀਆ ਗਾਂਧੀ ਦੇ ਗੋਡੀ ਡਿੱਗੀ ਨਾ, ਕਿਤੇ ਕਿਸੇ ਦੇ ਗੋਡੀ ਡਿੱਗੀ ਨਾ। ਸਾਡੇ ਕਿਸੇ ਦਿੱਲੀ ਦੀ ਪਾਰਟੀ ਨੇ ਹੱਥ ਨਹੀਂ ਬੰਨੇ ਹੋਏ, ਅਸੀਂ ਕਿਸੇ ਦਲਾਲ ਨਹੀਂ ਬਣੇ, ਅਸੀਂ ਆਪਣੇ ਤਰੀਕੇ ਨਾਲ ਰਹਿ ਕੇ ਪੰਜਾਬ ਦੀ ਸੇਵਾ ਕਰ ਰਹੇ ਹਾਂ, ਗਰਾਊਂਡ ਤੇ ਲੋਕਾਂ ਦੀਆਂ ਸਮੱਸਿਆ ਸੁਣ ਰਹੇ ਹਾਂ, ਅਸੀਂ ਦੱਲੇ ਥੋੜੂ ਬਣੇ ਹਾਂ। ਤੂੰ ਉਹ ਪਾਰਟੀਆਂ ਦਾ ਦੱਲਾ ਬਣਿਆ ਹੋਇਆ ਜਿਹਨੇ ਪੰਜਾਬ ਨੂੰ ਖਤਮ ਕੀਤਾ, ਅਸੀਂ ਕਿਉਂ ਦੱਲੇ ਬਣੀਏ ਬਾਈ?
ਤੁਸੀਂ
ਤੂੰ ਮੇਰੀ ਗੱਲ ਸੁਣ, ਤੂੰ ਕਿਸਾਨ ਲੀਡਰ ਬਣ, ਮਜ਼ਦੂਰ ਲੀਡਰ ਬਣ, ਜਿਹੜਾ ਮਰਜ਼ੀ ਲੀਡਰ ਬਣ, ਦਲਾਲਗੀ ਕਿਉਂ ਕਰਦਾ ਬਾਈ ਜੀ? ਜਵਾਬ ਦੇ।
ਤੁਹਾਨੂੰ ਲੱਗਦਾ ਅੰਮ੍ਰਿਤਪਾਲ ਸਿੰਘ ਖਾਲਸਾ ਇਹਨਾਂ ਨੂੰ ਟੱਕਰ ਦੇ ਸਕਦੇ ਨੇ ਸਾਰੇ?
ਬਿਲਕੁਲ ਦੇ ਸਕਦੇ ਨੇ ਜੀ, ਬਿਲਕੁਲ ਦੇ ਸਕਦੇ ਨੇ, 100% ਦੇ ਸਕਦੇ ਨੇ। ਇਹ ਤਾਂ ਹੈ ਹੀ ਕੁਝ ਨਹੀਂ, ਇਹਨਾਂ ਦਾ ਪੱਲੇ ਹੀ ਕੁਝ ਨਹੀਂ ਯਾਰ, ਇਹਨਾਂ ਦਾ ਅੱਲੇ ਪੱਲੇ ਕੁਝ ਨਹੀਂ।
ਜਿਵੇਂ ਹਾਂ
ਇਹਨਾਂ ਨੇ ਸਿਰਫ ਇਹਨਾਂ ਕੋਲੇ, ਤੈਨੂੰ ਮੈਂ ਗੱਲ ਦੱਸਦਾ, ਇਹਨਾਂ ਕੋਲੇ ਵੋਟ, ਇਹ ਜਿੱਤਦੇ ਕਿਵੇਂ ਨੇਗੇ, ਇਸ ਚੀਜ਼ ਤੇ ਆ ਜਾ ਵੀ ਜਿੱਤਦੇ ਕਿਵੇਂ ਨੇਗੇ।
ਹਾਂ ਹਾਂ
ਹਮੇਸ਼ਾ ਜਿਹੜਾ ਬੰਦਾ ਕ੍ਰਾਂਤੀਕਾਰੀ ਬੰਦਾ ਜਾਂ ਅੰਦੋਲਨਕਾਰੀ ਬੰਦਾ ਜਾਂ ਸੱਚ ਤੇ ਚੱਲਣ ਵਾਲਾ ਬੰਦਾ, ਉਹ ਜਿੱਤਦਾ ਕਿਉਂ ਨਹੀਂਗਾ?
ਹੂੰ
ਕਿਉਂਕਿ ਝੂਠ ਦਾ ਪ੍ਰਚਾਰ ਵੱਡਾ। ਇਹ ਕਿਵੇਂ ਜਿੱਤਦੇ ਨੇਗੇ? ਇਹਨਾਂ ਦਾ ਵੋਟ ਬੈਂਕ ਪਤਾ ਕਿੱਥੇ ਪਿਆ?
ਹੂੰ ਹੂੰ ਹੂੰ
ਸਭ ਤੋਂ ਵੱਡਾ ਇਹਨਾਂ ਦਾ ਵੋਟ ਬੈਂਕ ਬਾਬਿਆਂ ਕੋਲੇ। ਉਹ ਬਾਬਾ ਜੀ, ਅੱਛਾ ਜੀ, ਮੈਂ ਉਹ ਬਾਬੇ ਕੋਲੇ, ਅੱਛਾ ਮੈਂ ਤਾਂ ਉਹਦਾ ਪੂਰਾ ਤਕੜਾ ਸੇਵਕ ਹਾਂ, ਬਾਬੇ ਨੂੰ ਪੁੱਛੀ। ਇਹਨਾਂ ਦਾ ਵੋਟ ਬੈਂਕ ਬਾਬਿਆਂ ਕੋਲੇ ਪਿਆ, ਪਖੰਡੀ ਬਾਬਿਆਂ ਕੋਲੇ ਪਿਆ, ਪਖੰਡ ਬਾਬਾ ਨੂੰ ਇਹ ਬੜਾਵਾ ਦੇ ਰਹੇ ਨੇਗੇ।
ਹੂੰ ਹੂੰ
ਇਹਨਾਂ ਦਾ ਵੋਟ ਬੈਂਕ ਉੱਥੇ ਪਿਆ। ਇਹਨਾਂ ਦਾ ਵੋਟ ਬੈਂਕ ਜਾਤ ਪਾਤ ਦੇ ਵਿੱਚ, ਮਜ਼ਹਬਾਂ ਦੇ ਵਿੱਚ ਪਾੜ ਕੇ ਪਿਆ। ਇਹਨਾਂ ਦਾ ਵੋਟ ਬੈਂਕ ਪਾੜਨ ਦੇ ਕਰਕੇ ਜਿੱਤਦੇ ਨੇਗੇ। ਹੁਣ ਹੁੰਦਾ ਕੀ ਆ, ਫਰਜ਼ ਕਰ ਤੂੰ ਸਾਡੇ ਹਲਕੇ ਦੇ ਵਿੱਚ ਬੈਠਾ, ਇਹ 1.5 ਲੱਖ ਵੋਟ ਆ।
ਹੂੰ ਹੂੰ ਹੂੰ
ਹੁਣ 1.5 ਲੱਖ ਵੋਟ ਦੇ ਵਿੱਚੋਂ ਆਪਾਂ ਇਹ ਚੀਜ਼ ਕਹਿਣੇ ਆ ਨਾ ਵੀ 1.5 ਲੱਖ ਦੇ ਵਿੱਚੋਂ ਵੋਟ ਦੇ ਵਿੱਚੋਂ ਲੱਖ ਵੋਟ ਪਊਗੀ, ਲੱਖ ਜਾਂ 90,000 ਵੋਟ ਭੁਗਤੂਗੀ, 60,000 ਵੋਟ ਭੁਗਤਦੀ ਨਹੀਂਗੀ, ਠੀਕ ਹੈ, 70% 65% ਵੋਟ ਹੀ ਭੁਗਤਦੀ ਹੈ, ਹਨਾ।
ਹੂੰ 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 ਹੂੰ
ਹੁਣ ਲੱਖ ਵੋਟ ਇਹਨਾਂ ਨੂੰ ਕਿੰਨੀ ਵੋਟ ਚਾਹੀਦੀ ਆ? ਜੇ 90,000 ਵੋਟ ਪਈ, ਇਹਨਾਂ ਨੂੰ ਚਾਹੀਦੀ ਆ 25,000 ਵੋਟ ਜਿੱਤਣ ਲਈ, 30,000 ਵੋਟ ਚਾਹੀਦੀ ਆ ਇਹਨਾਂ ਨੂੰ।
ਹੂੰ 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 ਬਿਲਕੁਲ ਬਿਲਕੁਲ।
ਹੁਣ ਇਹ 25-30,000 ਵੋਟ ਦੇ ਵਿੱਚ ਹੈ ਕੌਣ ਨੇਗੇ? ਇਹ ਜਿੱਤਦੇ ਕਿਵੇਂ ਨੇਗੇ?
ਹੂੰ
ਇਹ 25-30,000 ਦੇ ਵਿੱਚ ਵੋਟ ਦੇ ਵਿੱਚ ਇਹਨਾਂ ਦੇ ਬਾਬਿਆਂ ਵਾਲੀ ਵੋਟ ਬੈਂਕ।
ਹੂੰ
ਇਹਨਾਂ ਨੇ ਕਿਸੇ ਵੀ ਪਖੰਡਵਾਦ ਦੇ ਖਿਲਾਫ ਬੋਲਦੇ ਦਿਖਾ ਦੇ, ਕਿਸੇ ਵੀ ਏਜੰਟ ਮਾਫੀਆ ਦੇ ਖਿਲਾਫ, ਕਿਸੇ ਵੀ ਨਸ਼ਾ ਮਾਫੀਆ ਦੇ ਖਿਲਾਫ ਬੋਲਦੇ ਦਿਖਾ ਦੇ, ਕਿਸੇ ਵੀ ਇਹਨਾਂ ਦੇ ਖਿਲਾਫ ਇਹਨਾਂ ਨੇ ਤਾਂ ਵੋਟ ਲੈਣੀ ਹੈ।
ਹੂੰ ਹੂੰ
ਇਹਨਾਂ ਨੇ ਲੋਕਾਂ ਨੂੰ ਪਾੜ ਕੇ, ਲੋਕਾਂ ਦੇ ਵਿੱਚ ਡਰਾਮਾ ਕਰਕੇ ਇਹ ਤਾਂ ਜਿੱਤਦੇ ਨੇਗੇ।
ਹੂੰ ਹੂੰ
ਹੋਰ ਇਹ ਨਹੀਂ ਮੈਂ ਤਿੰਨ ਵਾਰੀ ਜਿੱਤਿਓ, ਮੈਂ ਦੋ ਵਾਰੀ ਜਿੱਤਿਆ।
ਹੂੰ
ਤੂੰ ਜਿੱਤਿਆ ਕਿਵੇਂ ਐ? ਤੇਰਾ ਉਹਦਾ ਦੇਖ, ਤੂੰ ਜ਼ਮੀਰਾਂ ਮਾਰ ਕੇ ਜਿੱਤਿਆ ਹੋਇਆ। ਜਿਹੜਾ ਕਹਿੰਦੇ ਨੇ ਮੈਂ ਦੋ ਵਾਰੀ ਐਮਐਲਏ ਰਿਹਾ, ਮੈਂ ਤਿੰਨ ਐਮਐਲਏ ਵਾਰੀ ਰਿਹਾ, ਤੂੰ ਜਿੱਤਿਆ ਕਿਵੇਂ?
ਹੂੰ
ਜ਼ਮੀਰ ਮਾਰ ਕੇ ਬਣਿਆ ਹੋਇਆ, ਲੋਕਾਂ ਨੂੰ ਪਾੜ ਕੇ, ਲੋਕਾਂ ਦੇ ਜਾਤਾਂ ਪਾਤਾਂ ਦੀ ਰਾਜਨੀਤੀ ਕਰਕੇ ਬਣਿਆ ਹੋਇਆ।
ਹੂੰ ਹੂੰ।